ਅੱਜ ਇੱਕ ਲੇਡੀ ਸੀ ਇੱਥੇ ਸਾਡੇ ਜੀਰੇ ਹਲਕੇ ਦੇ ਬਰਨਾਲੇ ਪਿੰਡ ਦੀ ਉਹਨਾਂ ਨੇ ਤੇ 3000 ਰੁਪਇਆ ਦਾ ਪੇਮੈਂਟ ਪੀਐਨਬੀ ਬੈਂਕ ਤੋਂ ਕਰਵਾਇਆ ਸੀਗਾ ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਆਦਮੀ ਸੀ ਬੁਲਟ ਮੋਟਰਸਾਈਕਲ ਤੇ ਉਹਨਾਂ ਨੇ ਉਹ ਜਿਹੜਾ ਪੈਸਾ ਵਾਲਾ ਵਾਪਸ ਹੀ ਖੋਲਿਆ ਉਹ ਦੋਨੋਂ ਆਦਮੀਆਂ ਦੀ ਫੋਟੋ ਬਿਲਕੁਲ ਕਲੀਅਰ ਸਾਡੇ ਬੈਂਕ ਦੇ ਕਵਰੇਜ ਆ ਗਈ ਹੈ ਤੇ ਜਲਦੀ ਤੋਂ ਜਲਦੀ ਇਸ ਨੂੰ ਰਿਸਕ ਸਰ ਕੋਈ ਅੰਦਾਜ਼ਰਾ ਲੱਗਿਆ ਯਾਰ ਕਿ ਇੱਕ 1 ਲੱਖ ਰੁਪਿਆ ਆਉਟ ਦੱਸੀ ਯਾਰ 77000 ਰੁਪਏ ਬੈਂਕ ਚੋਂ ਡਰਾ ਹੋਇਆ ਕੁਝ ਪੈਸੇ 20000 ਰੁਪਏ ਨੂੰ ਕੋਈ ਬੈਲੈਂਸ ਸੀ ਉਹ ਬੰਦੇ ਬਿਲਕੁਲ ਜਦੋਂ ਇੰਟਰ ਹੋਇਆ ਬੈਂਕ ਦੇ ਵਿੱਚ ਬਿਨਾ ਮਤਲਬ ਤੋਂ ਵੀ ਬੈਠਾ ਰਿਹਾ ਬੈਂਕ ਦੇ ਬਾਹਰ ਆ ਰਿਹਾ ਬਿਲਕੁਲ ਬਲਟ ਮੋਟਰਸਿਕਲ ਤੇ ਮੂਲੀ ਫੋਟੋਆਂ ਵੀ ਖੋਪਰ ਸਾਫ ਅਸੀਂ ਅੱਗੇ ਵੀ ਹੋਰ ਕੈਮਰੇ ਚੈੱਕ ਕਰਦੇ ਜਲਦੀ ਮਾਨਲਾਜ ਪੈਂਟ ਸਾਡਾ ਮਲੋਕੇ ਆ ਜੀ ਮੇਰਾ ਨਾਂ ਵੀਰ ਸਿੰਘ ਆ ਜੋ ਅੱਜ ਇੱਥੇ ਪੰਜਾਬ ਨੈਸ਼ਨਲ ਬੈਂਕ ਤੋਂ ਅਮਰਜੀਤ ਕੌਰ ਵਾਈਫ ਆਫ ਗੁਰਾ ਸਿੰਘ ਜੋ 73000 ਰੁਪਇਆ ਬੈਂਕ ਚੋਂ ਵਢਾਇਆ ਉਹਨਾਂ ਨੇ ਤੇ 20000 ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ ਇੱਥੋਂ ਕਢਾ ਕੇ ਜਦੋਂ ਇੱਥੋਂ ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਸ਼ੇਰਾਂ ਵਾਲੀ ਚੌਕ ਵਾਲੀ ਸਾਈਡ ਨੂੰ ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗੇ ਸੀਗੇ ਮਗਰ ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ ਤੇ ਆਟੋ ਦੇ ਵਿੱਚੋਂ ਮਤਲਬ ਬੈਠੋ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਰੋਇ ਪ੍ਰੋਡ ਵਾਲ ਨੂੰ ਫਰਾਰ ਹੋ ਗਿਆ ਜੋ ਇਹ ਦਿਨੋਂ ਦਿਨ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ ਸੋ ਪ੍ਰਸ਼ਾਸਨ ਨੂੰ ਇਹ ਤੇ ਮਤਲਬ ਕਿ ਨਾਥ ਪਾਉਣੀ ਚਾਹੀਦੀ ਆ ਤੇ ਜੋ ਸਾਡੀ ਮਾਇਆ ਲੁੱਟੀ ਗਈ ਆ ਖੋਈ ਗਈ ਆ ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਸੀਸੀਟੀਵੀ ਵਾਲੀਆਂ ਫੁਟੇਜ ਸਾਰੀਆਂ ਮਤਲਬ ਖੰਗਾਲ ਕੇ ਤੇ ਸਾਡੀ ਜਿਹੜੀ ਬੰਦੀ ਰਕਮਾਂ ਵਾਪਸ ਕੀਤੀ ਜਾਵੇ ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਆਂ ਤੇ ਅੱਗੇ ਵਾਸਤੇ ਜੋ ਆ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਆਕਸੀ ਵਰਤ ਉਹ ਬਾਈ ਜੀ ਦੋ ਪੀਪੀਆਂ ਸੀ ਮੇਰੇ ਚਾਚੇ ਲਗਦੇ ਆ ਇੱਕ ਅਮਰਜੀਤ ਕੌਰ ਤੇ ਇੱਕ ਨਾਲ ਉਹਨਾਂ ਦੀ ਭੈਣ ਸੀ ਉਹ ਆਜ ਪੰਜਾਬ ਨੈਸ਼ਨਲ ਬੈਂਕ ਚ ਆਏ ਇੱਥੋਂ ਪੈਸੇ ਕਢਾਉਣ 2000 ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ 7000 ਰੁਪਏ ਉਹਨਾਂ ਨੇ ਇੱਥੋਂ ਕਢਾਇਆ ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ ਆ ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾ ਖੁੱਟਾ ਤੇ ਹੁੰਦੀਆਂ ਰਹਿੰਦੀਆਂ ਵਾ ਤੇ ਉਹ ਉੱਥੋਂ ਪੈਸੇ ਕਢਾ ਕੇ ਜਦੋਂ ਗਏ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ ਉਸ ਤੋਂ ਬਾਅਦ ਉਹ ਛੇਰਾਂ ਵਾਲੇ ਚੌਕ ਤੋਂ ਬਾਅਦ ਕਮੇਹਰਾਂ ਵਾਲੇ ਚੌਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਲਿਆ ਤੇ ਆਟ ਦੇ ਵਿੱਚ ਜਾ ਰਹੇ ਸੀ ਤੇ ਉੱਥੇ ਹੀ ਡੈਕਪੇ ਚਾਤੀ ਉੱਥੇ ਤੇ ਉਹ ਅਜ ਤਾਂ ਗਣੀ ਮੱਸੀ ਕੇ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ ਨਹੀਂ ਉਹਨਾਂ ਨੇ ਉੱਪਰ ਚੜ੍ਹ ਜਾਣੀ ਸੀ ਤੇ ਉੱਥੋਂ ਹੀ ਉਹਨਾਂ ਕੋਲ ਪਰਸ ਖੋ ਗਏ ਤੇ ਉਹ ਫਰਾਰ ਹੋ ਗਏ ਆ ਬੁਲਟ ਤੇ ਹੀ ਦੋ ਜਣੇ ਮੂੰਹ ਬੱਧੇ ਉਹਨਾਂ ਦੇ ਹਾਂਜੀ ਪੁਲਿਸ ਨੇ ਸਬੰਧ ਜਾਣਕਾਰੀ ਦਿੱਤੀ ਹੈ ਜੀ ਤੇ ਬਾਕੀ ਸੀਸੀਟੀਵੀ ਦੀ ਹੁਣ ਫੁਟੇਜ ਅਸੀਂ ਟਰੈਕ ਕਰ ਰਹੇ ਆ ਇਥੋਂ ਪੰਜਾਬ ਨਹਿਰ ਬੈਂਕ ਤੋਂ ਲੈ ਕੇ ਤੇ ਛੇਰਾਂ ਚ ਉਹ ਤਾਂ ਗਿਓਫਰੇਪਰ ਰੋਡ ਵਾਲੀ ਸਾਈਡ ਨੂੰ ਗਏ ਆ